ਕਦੇ ਤੂੰ ਸੋਚਿਆ ਹੈ ਕਿ ਰੱਬ ਨੇ ਤੈਨੂੰ ਕਿਉਂ ਬਣਾਇਆ ਹੈ? Because you are not ordinary. You are born for greatness. ਤੇਰੀ ਲਾਈਫ ਦਾ ਹੀਰੋ ਤੂੰ ਆਪ ਬਣ ਸਕਦਾ ਹੈ, ਪਰ ਸਵਾਲ ਹੈ ਕਿ ਤੂੰ ਖੁਦ ਤੇ ਵਿਸ਼ਵਾਸ ਕਰਦਾ ਹੈ? ਆਓ ਅੱਜ ਆਪਣੀ ਜ਼ਿੰਦਗੀ ਨੂੰ ਅੰਦਰੋਂ ਜਗਾਉਂਦੇ ਹਾਂ। Point number 1, think different, think bigger. ਜਦ ਤੱਕ ਤੂੰ ਆਪਣੇ ਆਪ ਨੂੰ change ਨਹੀਂ ਕਰੇਗਾ, ਉਦੋਂ ਤੱਕ ਕੋਈ ਚੀਜ਼ change ਨਹੀਂ ਹੋਣੀ। ਕਿਸੇ ਹੋਰ ਤੋਂ ਇੰਸਪਾਇਰ ਹੋਣ ਦੀ ਲੋੜ ਨਹੀਂ ਆ, ਕਿਉਂਕਿ ਤੇਰੇ ਅੰਦਰ ਆਲਰੇਡੀ ਪਾਵਰ ਹੈਗੀ ਆ। So start saying, "I can, I will and I must." ਜਿਹੜਾ ਬੰਦਾ ਆਪਣੇ ਮਾਈਂਡ ਨੂੰ ਕੰਟਰੋਲ ਕਰ ਲੈਂਦਾ ਹੈ, ਉਹ ਦੁਨੀਆ ਕੰਟਰੋਲ ਕਰ ਸਕਦਾ ਹੈ। Point number 2, don't quit ever. Success ਹਮੇਸ਼ਾ ਸਟਰਗਲ ਦੇ ਬਾਅਦ ਆਉਂਦੀ ਹੈ। ਜਿਹੜਾ ਬੰਦਾ ਰੁਕ ਗਿਆ, ਉਹ ਹਾਰ ਗਿਆ। Remember, pain is temporary, but regret is forever. ਕਦੇ-ਕਦੇ ਹਾਰ ਵੀ ਤੁਹਾਡੀ ਜਿੱਤ ਦੀ ਤਿਆਰੀ ਹੁੰਦੀ ਹੈ। Point number 3, power within you. ਲੋਕਾਂ ਦੀ ਸੋਚ ਤੁਹਾਡੀ ਅਸਲੀਅਤ ਨਹੀਂ ਹੈ। ਤੁਸੀਂ ਜਿੰਨਾ ਆਪਣੇ ਆਪ ਨੂੰ ਸਮਝਦੇ ਹੋ, ਤੁਸੀਂ ਉਹੀ ਹੋ। ਜੋ ਵੀ ਤੁਸੀਂ ਆਪਣੇ ਬਾਰੇ ਸੋਚਦੇ ਹੋ, ਤੁਸੀਂ ਉਹੀ ਹੋ। ਆਪਣੇ ਦਿਲ ਦੀ ਆਵਾਜ਼ ਸੁਣੋ, because God speaks through your heart. ਰੋਜ਼ ਸਵੇਰੇ ਉੱਠ ਕੇ ਆਖੋ, "I am strong, I am ready and I am blessed." God is not outside, God is inside you. Point number 4, never compare, just grow. ਕਦੇ ਵੀ ਕਿਸੇ ਨਾਲ ਕੰਪੇਅਰ ਨਾ ਕਰੋ। ਉਹਨਾਂ ਦੀ ਜ਼ਿੰਦਗੀ ਅਲੱਗ ਹੈ ਤੇ ਤੇਰੀ ਅਲੱਗ। ਲਾਈਫ ਕੋਈ ਰੇਸ ਨਹੀਂ ਹੈ, ਪਰ ਇੱਕ ਰਸਤਾ ਹੈ ਜੋ ਸਿਰਫ ਤੇਰੇ ਲਈ ਬਣਿਆ ਹੈ। Focus on progress, not perfection. ਜਿਨ੍ਹਾਂ ਲੋਕਾਂ ਨੇ ਤੈਨੂੰ ਅੰਡਰ ਐਸਟੀਮੇਟ ਕੀਤਾ ਹੈ, ਇੱਕ ਦਿਨ ਉਹੀ ਤੇਰੇ ਸਕਸੈਸ ਨੂੰ ਕਲੈਪ ਕਰਨਗੇ। Point number 5, faith and action. Faith ਬਿਨਾਂ ਐਕਸ਼ਨ ਜ਼ੀਰੋ ਹੈ ਤੇ ਐਕਸ਼ਨ ਬਿਨਾਂ ਫੇਥ। ਜਦ ਤੂੰ ਵਿਸ਼ਵਾਸ ਕਰਦਾ ਹੈ, ਉਦੋਂ ਤੱਕ ਇੰਪੋਸੀਬਲ ਵੀ ਪੋਸੀਬਲ ਬਣ ਜਾਂਦਾ ਹੈ। ਆਖੋ, "God is with me, I cannot lose." ਆਖੋ, "Everything I need is already inside me." So in the end, ਹੁਣ ਤੱਕ ਜੋ ਹੋਇਆ ਉਹੀ ਹੋਇਆ, ਪਰ ਅਗਲਾ ਪੇਜ ਤੇਰੇ ਹੱਥ ਵਿੱਚ ਹੈ। ਚੁਣੋ ਹਾਰ ਜਾਂ ਜਿੱਤ, ਡਰ ਜਾਂ ਦਮ, ਥਕਾਵਟ ਜਾਂ ਤਾਕਤ, because you are the author of your story. ਜਿਹੜਾ ਬੰਦਾ ਆਪਣੇ ਆਪ ਨੂੰ ਜਿੱਤ ਲੈਂਦਾ ਹੈ, ਉਹਨੂੰ ਦੁਨੀਆ ਹਰਾ ਨਹੀਂ ਸਕਦੀ। So today just believe, yes, I can and I will. ਤੇ ਜੇ ਰੱਬ ਤੇਰਾ ਸਾਥ ਦੇ ਰਿਹਾ, ਤਾਂ ਦੁਨੀਆ ਦਾ ਕੋਈ ਵੀ ਆਬਸਟੈਕਲ ਤੈਨੂੰ ਰੋਕ ਨਹੀਂ ਸਕਦਾ।